ਲੋ ਵੀ ਸੱਜਣੋ ਤੇ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਣਗੇ ਤੇ ਆਪਣੀ ਜ਼ਿੰਦਗੀ ਨੂੰ ਕਰ ਰਹੇ ਹੋਣਗੇ ਖੂਬ ਇੰਜੋਏ।
Enjoy.
ਅੱਜ ਆਪਾਂ ਦੇਖਣ ਜਾ ਰਹੇ ਹਾਂ ਪਰਮ ਪੁੱਤ ਦਾ
Param that girl.
Param Param that
interview. ਅੱਛਾ, ਪਰਮ ਪੁੱਤ ਦੀ story, ਰਾਤੋਂ ਰਾਤ ਉਹ ਆਵਾਜ਼ ਜਿਹੜੇ ਲੋਕਾਂ ਦੇ ਦਿਲਾਂ 'ਚ ਘਰ ਬਣਾ ਗਈ,
ਹੂੰ ਬਿਲਕੁਲ ਬਿਲਕੁਲ
ਘਰ ਬਣਾ ਕੇ
ਠੀਕ ਹੈ। ਇੱਕ ਮਿੱਟੀ ਦੀ ਦੀਵਾਰਾਂ 'ਚੋਂ ਨਿਕਲੀ ਕੁੜੀ ਜਿੰਦੇ ਤੇ ਦੁਨੀਆ ਉਹਨਾਂ ਦੇ
ਬਿਲਕੁਲ।
ਕਦੇ ਸੋਚ ਵੀ ਨਹੀਂ ਸਕਦੀ ਸੀ।
ਹੱਸਦੀ ਸੀ ਕਿ ਇਹ ਵੀ ਕਦੀ Star ਬਣੇਗੀ,
ਇਹ ਵੀ ਕਦੇ Star ਬਣੇ।
ਹੂੰ
ਤੇ ਉਹਦੀ ਆਵਾਜ਼ ਇੱਕ ਦਿਨ ਦੇ ਵਿੱਚ ਐਸੀ ਛਾਇਆ ਹੋਈ ਕਿ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਪਰਮ ਨਾਮ ਦਾ ਵੀ ਕੋਈ ਸਿੰਗਰ ਹੈਗਾ ਹੈ ਤੇ ਹੈਗੀ ਹੈ।
ਬਿਲਕੁਲ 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 ਬਿਲਕੁਲ।
ਠੀਕ ਹੈ, ਪਹਿਲੇ ਆਪਾਂ ਇੰਟਰਵਿਊ ਸੁਣਨੇ ਆ।
ਕਹਿੰਦੇ ਨੇ ਨਾ ਕਿ ਜਿਹਨੂੰ ਰੱਬ ਸੋਹਣਾ ਰੱਖੇ ਉਹਨੂੰ ਕੌਣ ਚੱਕੇ। ਜਦੋਂ ਰੱਬ ਸੋਹਣੇ ਨੇ ਬਾਂਹ ਫੜ ਲੈਣੀ ਹੈ, ਉਦੋਂ ਤੁਹਾਨੂੰ ਦੁਨੀਆ ਨਹੀਂ ਰੋਕ ਸਕਦੀ।
ਕੌਣ ਸਕੇ?
ਸਨੀ ਵੀਰੇ, ਇਹ ਮੈਂ ਇੰਟਰਵਿਊ ਦੇਖਿਆ ਥੋੜਾ ਜਿਹਾ, ਮਤਲਬ ਕਿ ਬਹੁਤ ਹੀ ਮਿਡਲ ਕਲਾਸ, ਮਤਲਬ ਕਿ
ਬਹੁਤ ਹਾਂ,
ਮਿਡਲ ਕਲਾਸ ਵੀ ਨਹੀਂ, ਉਸ ਤੋਂ ਵੀ ਲੋਅਰ ਤਬਕੇ ਤੋਂ।
ਬਹੁਤ ਜ਼ਿਆਦਾ ਗਰੀਬ ਤਬਕੇ।
ਇਸ ਮੈਂਟੈਲਿਟੀ ਦੇ ਵਿੱਚ ਸੋਚ ਲੈਣਾ ਬੜੀ ਵੱਡੀ ਗੱਲ ਹੁੰਦੀ ਹੈ।
ਮਤਲਬ ਉਹਦੇ ਜਿਹੜੇ ਮੇਰੇ ਖਿਆਲ ਵਾਲਦਾ ਨੇ, ਉਹ ਕਿਸੇ ਦੇ ਘਰ ਕੰਮ ਕਰਦੇ ਨੇ ਤੇ
ਯਾਰ ਇਹਨਾਂ ਦੀ ਜਿਹੜੀ ਰਿਹਰਸਲ ਕੰਮ ਵਗੈਰਾ ਕਰਦੇ ਸੀ ਤੇ ਉੱਤੋਂ ਜਿਹੜੀ ਇਹਨਾਂ ਦੀ ਰਿਹਰਸਲ ਵਗੈਰਾ ਹੁੰਦੀ ਸੀ ਨਾ, ਸਮਝ ਲਓ ਕਿ ਜਿਹੜਾ ਇਹ ਕਣਕਾਂ ਦਾ ਗੋਦਾਮ ਨਹੀਂ ਸੀ ਹੁੰਦਾ, ਸ਼ਾਮ ਟਾਈਮ ਉਹ 4 ਵਜੇ ਬੰਦ ਹੋ ਜਾਂਦਾ। ਉਹ ਬੰਦ ਹੋਣ ਤੋਂ ਬਾਅਦ ਆ ਕੇ ਆਪਣੀ ਉੱਥੇ ਰਿਹਰਸਲ ਕਰਦੇ ਹੁੰਦੇ ਸੀ ਕਿ ਜਗ੍ਹਾ ਨਹੀਂ ਸੀ ਹੈਗੀ ਅਸੀਂ ਕਿੱਥੇ ਗਾਈਏ, ਕਿਉਂਕਿ ਉਹ ਬਾਹਰਲਾ ਇਲਾਕਾ ਸਾਰਾ ਉਹਨਾਂ ਦਾ ਖੁੱਲ੍ਹਾ ਹੁੰਦਾ ਸੀ। ਜਿਵੇਂ ਆਪਣੇ ਆੜ੍ਹਤੀ ਵਗੈਰਾ ਹੈਗੇ ਨੇ, ਸਾਰੀ ਜਗ੍ਹਾ ਉਹਨਾਂ ਦੀ ਖਾਲੀ ਹੁੰਦੀ ਆ।
ਚਾਰ ਦੀਵਾਰੀ ਜਿਹੜੀ ਬੰਦ ਹੋਏ ਉੱਥੇ ਫਿਰ ਆਵਾਜ਼ ਜਿਹੜੀ ਹੈ ਚੰਗੇ ਤਰੀਕੇ ਨਾਲ ਨਿਕਲਦੀ ਹੈ।
ਬੰਦ ਹੋਏਗੀ, ਲੋਕੀ ਚਲੇ ਗਏ, ਲੋਕੀ ਚਲੇ ਗਏ ਨੇ ਆਪਣਾ ਬੰਦ ਕਰਕੇ ਸਾਰਾ ਕੰਮ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਆਪਣਾ ਉੱਥੇ ਗੀਤ ਗਾਉਂਦੇ ਹੁੰਦੇ ਸੀ।
ਲੇਕਿਨ ਬਹੁਤ ਹੀ ਵਧੀਆ ਗੀਤ ਗਾਇਆ, ਪਹਿਲਾ ਗੀਤ ਐਸਾ ਗਾਇਆ ਕਿ ਲੋਕਾਂ ਨੂੰ ਮੈਂ ਕਿਹਾ ਜੀ ਥੜਥੱਲੀ ਪਾਤੀ ਆਵਾਮ ਦੇ
ਹਿਲਾ ਕੇ ਰੱਖ ਦਿੱਤਾ।
ਅੱਛਾ, ਇਹਨਾਂ ਦੀ
ਵਿੱਚ।
ਹਿਲਾ ਕੇ ਰੱਖ ਦਿੱਤਾ।
ਆਵਾਜ਼ ਮੈਨੂੰ ਥੋੜੀ ਥੋੜੀ ਉਹ ਰਿਲੇਟ ਕਰਦੀ ਆ ਸਿੱਧੂ ਮੂਸੇਵਾਲੇ ਨਾਲ ਰਿਲੇਟ ਕਰਦੀ ਆ ਥੋੜੀ।
ਅੱਛਾ, ਇਹਨਾਂ ਦੇ ਦੋ ਇੱਕ ਹੋਰ ਗਾਣਾ ਵੀ ਇਹਨਾਂ ਦਾ ਆ ਗਿਆ।
ਦੇਖੋ ਹੁਣ ਦੇਖੋ, ਇੱਕ ਗਾਣਾ ਫੇਮਸ ਹੋ ਗਿਆ ਨਾ, ਹੁਣ ਐਲਬਮਾਂ ਤੇ ਐਲਬਮਾਂ ਪਿੱਛੇ ਬਣਦੀਆਂ ਹੋਣਗੀਆਂ, ਠੀਕ ਹੈ।
ਬਿਲਕੁਲ, ਹੁਣ ਚੜ੍ਹਾਈ ਹੈ ਬਸ ਕੁੜੀ ਦੀ।
ਇਸ ਟਾਈਮ ਹਰ ਸਿੰਗਰ ਦੀ ਇਹ ਕੋਸ਼ਿਸ਼ ਹੋਣੀ ਹੈ ਕਿ ਅਸੀਂ ਪਰਮ ਦੇ ਨਾਲ।
ਨਹੀਂ, ਨਾਲੇ ਇਹੋ ਜਿਹੇ ਸਿੰਗਰ ਨੂੰ ਸਪੋਰਟ ਵੀ ਕਰਨਾ ਬਣਦਾ ਹੈ। ਜਿਹੜਾ ਥੱਲੋਂ ਮਿਡਲ ਕਲਾਸ ਤੋਂ ਉੱਠੇ ਨਾ, ਉਹਨੂੰ ਜਿੰਨਾ ਜ਼ਿਆਦਾ ਹੋਵੇ ਓਨਾ ਜ਼ਿਆਦਾ ਸਪੋਰਟ।
ਬਿਲਕੁਲ ਬਣਦਾ ਜੀ। ਸਨੀ ਵੀਰੇ, ਟੈਲੈਂਟ ਵੀ ਮਾਇਨੇ ਕਰਦਾ, ਮਤਲਬ ਕਿ ਟੈਲੈਂਟ ਵੀ ਉਹਨੇ ਕਮਾਲ ਹੈ।
ਬਿਲਕੁਲ ਬਿਲਕੁਲ, ਉਹਨੂੰ ਸਪੋਰਟ ਚਾਹੀਦੀ ਹੈ। ਲਾਓ ਜ਼ਰਾ ਇਹਦਾ ਕੀ ਇੰਟਰਵਿਊ ਆਇਆ।
ਇੰਟਰਵਿਊ ਇਹਨਾਂ ਦੀ ਫੈਮਿਲੀ ਦਾ, ਇਹਨਾਂ ਦਾ ਘਰ ਦਾ ਵਿਜ਼ਿਟ ਕਰਾਉਣਗੇ, ਇਹਨਾਂ ਦੇ ਭੈਣ ਭਰਾਵਾਂ ਨਾਲ ਗੱਲਬਾਤ ਕਰਨਗੇ।
ਲਾਓ ਜ਼ਰਾ।
ਭੋਰ ਦੀ ਗੱਲ ਚਾਰੇ ਪਾਸੇ।
ਇਹ ਉਹ ਕੁੜੀ ਹੈ ਜਿਸਨੇ ਰਾਤੋਂ ਰਾਤ ਮਿਊਜ਼ਿਕ ਇੰਡਸਟਰੀ ਨੂੰ, ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਹਾਂਜੀ,
ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ,
ਕਿਵੇਂ ਦੀ ਜਰਨੀ ਰਹੀ ਹੈ ਪਰਮ ਦੀ? ਕਿੰਨਾ ਕੁ ਸੰਘਰਸ਼ ਕੀਤਾ ਹੈ?
ਬਹੁਤ ਸੰਘਰਸ਼ ਕੀਤਾ ਜੀ ਉਹਨੇ। ਸ਼ੁਰੂ ਤੋਂ ਗਾਉਣ ਦਾ ਸ਼ੌਂਕ ਸੀਗਾ ਜੀ ਉਹਨੂੰ।
ਇਹ ਬਣਾਇਆ ਮੈਂ ਕਿਹਾ
ਸਕੂਲ 'ਚ ਵੀ ਗਾਉਂਦੀ ਰਹੀ ਹੈ ਜੀ।
ਤੇਰਾ ਮਾਹੀ ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ।
ਇਹ ਗਾਣਾ ਵੀ ਬੜਾ ਫੇਮਸ ਹੈ।
ਮੰਮੀ ਡੈਡੀ ਕੀ ਕਰਦੇ ਤੁਹਾਡੇ?
ਮੰਮੀ ਡੈਡੀ, ਮੰਮਾ ਘਰਾਂ 'ਚ ਕੰਮ ਕਰਦੇ, ਡੈਡੀ ਦਿਹਾੜੀ ਜਾਂਦਾ ਜੀ।
ਸੇ ਉਹਨਾਂ ਦਾ ਘਰ
ਇਹ ਟਾਈਮ ਸਾਡੇ ਕੋਈ ਘਰੇ ਵੀ ਨਹੀਂ ਆਉਂਦਾ ਸੀਗਾ ਅਤੇ ਅੱਜ ਉਹ ਵੀ ਆਉਂਦੇ ਆ ਜੀ।
ਸਾਡੇ ਘਰ ਆਉਣਾ ਪਸੰਦ ਨਹੀਂ ਸੀ ਕਰਦੇ, ਅੱਜ ਉਹ ਬਾਹਰ ਵੀ
ਉਹ ਵੀ ਆ ਰਹੇ ਹੈ।
ਉਦੋਂ ਐਂ ਸੋਚਦੇ ਸੀਗੇ ਵੀ ਇਹਨੇ ਕਿਹੜਾ ਵੱਡਾ ਹੋ ਕੇ ਵੀ ਕਲਾਕਾਰ ਬਣ ਜੂਗੀ, ਵੀ ਐਵੇਂ ਗਾਉਂਦੀ ਰਹਿੰਦੀ ਆ।
ਆ ਰਹੇ ਆ।
You're the one I let never be alone before meeting you. My heart.
ਹਾਂਜੀ
ਤੁਸੀਂ ਦੇਖਿਆ ਉਹ ਸਮਾਂ ਜਦੋਂ ਸਿੱਖਣ ਜਾਂਦੀ ਸੀਗੀ, ਸਟਰਗਲ ਕਰਦੀ ਸੀਗੀ, ਮਿਹਨਤ ਕਰਦੀ ਸੀ ਜਦੋਂ?
ਹਾਂਜੀ, ਆਹ ਛੱਤ ਤੇ ਤਾਂ ਗਾਉਂਦੀ ਰਹੀ ਆ ਜੀ ਉਹ।
ਹੋ ਸਾਡੇ ਕੋਲ ਨਹੀਂ ਤੂੰ ਘੜੀ ਪਲ ਬਹਿਣਾ, ਜੇ ਸਾਡੇ ਕੋਲ ਨਹੀਂ ਤੂੰ ਘੜੀ ਪਲ ਬਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ।
ਸਾਡਾ ਦਿਲ ਮੋੜ ਦੇ,
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਸਾਡੀ ਗਲੀ ਦੀ ਕੁੜੀ ਇੰਨਾ ਹੋ ਕੇ ਵੀ ਹੈ ਨਾ ਮਿਹਨਤ ਕਰ ਰਹੀ ਜਾਂਦੀ ਆ।
ਭੈਣ, ਅੱਛਾ, ਗਲੀ ਦੀ ਕੁੜੀ ਹੈ।
ਦਿਲ ਮੋੜ ਦੇ।
ਮੇਰਾ ਨਾਲ ਹੀ ਇੱਥੇ ਕਲੀਨਿਕ ਆ ਜੀ, ਕੋਲੇ ਇਹਨੂੰ ਮਿਹਨਤ ਕਰਦੀ ਨੂੰ ਵੇਖਿਆ, ਕੁੜੀਆਂ ਨੂੰ ਬਹੁਤ ਮਿਹਨਤ ਕੀਤੀ ਹੈ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਮੂਸੇ ਵਾਲੇ ਵੀ ਵਾਕਈ ਵੀ ਉਹਨਾਂ ਤਾਂ ਫੇਰ ਵੀ ਕਿਤੇ ਨਾ ਕਿਤੇ ਪਿੱਛੇ ਸਪੋਰਟ ਸੀਗੀ, ਘਰੋਂ ਫਾਈਨੈਂਸ਼ਲੀ ਠੀਕ ਸੀਗੇ। ਇਹ ਤਾਂ ਮਤਲਬ ਵੀ ਗਰਾਊਂਡ ਟੂ ਅਰਥ, ਪਰ ਜਿਹੜਾ ਅੱਜ ਮੁਕਾਮ ਕੁੜੀ ਨੇ ਪਾਇਆ, ਵਾਹਿਗੁਰੂ ਹੋਰ ਇਹਨੂੰ ਤਰੱਕੀਆਂ ਤੰਦਰੁਸਤੀਆਂ ਬਖਸ਼ੇ।
ਮੈਂ ਅਣਖ ਪਾਲੀ ਜਾਣੇ ਮੋਰ ਜਈ ਬਣੀ 25 ਪਿੰਡੀ ਰੈਪ।
ਕਹਿੰਦਾ ਆਪੇ ਲਿਖਿਆ ਆਪੇ ਗਾਇਆ, ਤੀਜਾ ਬੰਦਾ ਵਿੱਚ ਨਾ ਪਾਇਆ, ਇਹਨੂੰ ਹੀ ਤਾਂ ਟੈਲੈਂਟ ਕਹਿੰਦੇ, ਪਰਮ ਨੇ ਦੁਨੀਆ ਵਿੱਚ ਕਮਾਇਆ ਤੇ that girl ਨੇ ਕਰ ਵਿਖਾਇਆ।
ਹੂੰ।
ਮਹਿੰਗੀ ਲੋਕੇਸ਼ਨ ਗੀਤ 'ਚ ਫਿੱਟ ਨਾ, ਕੋਈ ਵੀ ਮੇਕਅਪ ਵਾਲੀ ਕਿੱਟ ਨਾ, ਜੋ ਕੱਪੜਾ ਲੀੜਾ ਘਰ ਵਿੱਚ ਪਾਇਆ ਉਹੀ ਵਿੱਚ ਗੀਤਾਂ ਦੇ ਪਾਇਆ, that girl ਨੇ ਕਰ ਵਿਖਾਇਆ।
ਕਿਆ ਬਾਤ ਹੈ। ਇਹਦਾ ਉਵੇਂ ਸ਼ੋਅ ਕੀਤਾ, ਨਾ ਕੋਈ ਮੇਕਅਪ ਤੇ ਨਾ
ਜਿਵੇਂ ਉਹ ਹੈ ਉਹਨੇ ਉਵੇਂ ਸ਼ੋਅ ਕੀਤਾ।
ਸੁਰ ਹਾਲਾਤਾਂ ਦੇ ਮੁਹਤਾਜ ਨਹੀਂ ਹੁੰਦੇ, ਉਹ ਕਿਤੇ ਨਾ ਕਿਤੇ ਆਪਣਾ ਰਸਤਾ ਖੁਦ ਹੀ ਲੱਭ ਲੈਂਦੇ ਨੇ।
ਕੋਈ ਨਵਾਂ ਸੂਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਿੰਡੋਰਾ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਮੁਸਕਾਨ, ਤੇ ਅਸੀਂ ਖੜੇ ਹਾਂ ਉਸ ਘਰ ਦੇ ਵਿੱਚ ਜਿੱਥੋਂ ਕੁਝ ਦਿਨ ਪਹਿਲਾਂ ਇੱਕ ਆਵਾਜ਼ ਉੱਠੀ ਸੀ ਜੋ ਅੱਜ ਜਿਸਨੇ ਮਿਊਜ਼ਿਕ ਇੰਡਸਟਰੀ ਹਿਲਾ ਕੇ ਰੱਖ ਦਿੱਤੀ ਹੈ। ਪਰਮਜੀਤ ਕੌਰ, ਜਿਨ੍ਹਾਂ ਨੂੰ ਪਰਮ ਜਾਂ ਫਿਰ ਸੰਜੂ ਵੀ ਕਹਿੰਦੇ ਨੇ ਤੇ ਆਰਟਿਸਟ ਨਾਮ ਉਹਨਾਂ ਦਾ ਪਰਮ ਹੀ ਹੈ। ਇਹ ਉਹ ਕੁੜੀ ਹੈ ਜਿਸਨੇ ਰਾਤੋਂ ਰਾਤ ਮਿਊਜ਼ਿਕ ਇੰਡਸਟਰੀ ਨੂੰ, ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਹਿੰਦੇ ਜਦੋਂ ਵੱਡੀਆਂ ਵੱਡੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਨੇ ਤਾਂ ਜ਼ਰੂਰੀ ਨਹੀਂ ਕਿ ਉਹ ਵੱਡੇ ਵੱਡੇ ਸ਼ਹਿਰਾਂ ਤੋਂ ਲਿਖੀਆਂ ਜਾਣ, ਉਹ ਛੋਟੀਆਂ ਛੋਟੀਆਂ ਗਲੀਆਂ ਤੋਂ ਹੀ ਲਿਖੀਆਂ ਜਾਂਦੀਆਂ ਨੇ ਕਈ ਵਾਰ। ਤੇ ਅਸੀਂ ਇਹ ਘਰ ਤੁਹਾਨੂੰ ਦਿਖਾ ਰਹੇ, ਉਹੀ ਘਰ ਹੈ ਜੋ ਗਵਾਹ ਹੈ ਪਰਮ ਦੇ ਸੰਘਰਸ਼ਾਂ ਦਾ। ਜੇਕਰ ਗੱਲ ਕਰੀਏ ਤਾਂ ਇੱਕ ਕਮਰਾ ਹੈ ਉਹਨਾਂ ਦੇ ਘਰ ਤੇ ਆਹ ਉਹਨਾਂ ਦਾ ਘਰ ਹੈ, ਇਹੀ ਉਹ ਘਰ ਹੈ ਜਿੱਥੋਂ ਉਹ ਆਵਾਜ਼ ਉੱਠੀ ਹੈ, ਜਿੱਥੋਂ ਧੁਨ
ਕਮਰਾ ਵੀ ਪੂਰਾ ਘਰ 'ਚ ਇੱਕ
ਤੁਸੀਂ ਵੇਖੋ ਕੈਮਰੇ ਦੇ ਵਿੱਚ ਭੂੰਡ ਭੱਜਾ ਫਿਰਦਾ,
ਉੱਠੀ ਹੈ, ਜਿਸਨੇ ਲੱਖਾਂ ਲੋਕਾਂ ਦੇ ਦਿਲਾਂ ਤੇ ਕਬਜ਼ਾ ਕਰ ਲਿਆ।
ਦਰਵਾਜ਼ਾ ਨਹੀਂ ਆਇਆ
ਤੇ
ਪਰ
ਕਮਰੇ ਵਿੱਚ।
ਦੇਖਦੇ ਹੀ ਦੇਖਦੇ ਅੱਜ ਸਾਰੀ ਦੁਨੀਆ ਨੂੰ ਪਤਾ ਹੈ ਕਿ ਪਰਮ ਕੌਣ ਹੈ।
ਸਿਰਫ ਇੱਕ ਹੀ ਇੰਨਾ ਕੀ ਏਰੀਆ ਉੱਥੇ ਹੀ ਮੈਨੂੰ ਲੱਗਦਾ ਉਹ ਰਹਿੰਦੇ ਨੇ ਬਸ।
Moga Wali Param ਦੇ ਨਾਂ ਤੋਂ ਮਸ਼ਹੂਰ ਇੱਕ ਕੁੜੀ ਅੱਜ ਕੱਲ੍ਹ ਹੋ ਰਹੀ ਹੈ ਜੋ ਹਿੰਦੀ, ਪੰਜਾਬੀ, ਇੰਗਲਿਸ਼ ਸਾਰੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਤੇ ਛਾਈ ਹੋਈ ਹੈ।
ਮੋਗੇ ਵਾਲੇ।
ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਪਰਮ ਦਾ ਜਿਹੜਾ ਸੰਘਰਸ਼ ਰਿਹਾ ਹੈ।
ਮਲਟੀ ਟੈਲੈਂਟ।
ਕਹਿੰਦੇ ਕਿ ਜਦੋਂ ਜਿਹੜੀ ਮਿੱਟੀ ਚੋਂ, ਸੰਘਰਸ਼ ਦੀ ਮਿੱਟੀ ਚੋਂ ਜਦੋਂ ਇੱਕ ਤੂਫਾਨ ਉੱਠਦਾ ਹੈ ਤਾਂ ਉਹੀ ਸਭ ਤੋਂ ਜ਼ਿਆਦਾ ਮਜ਼ਬੂਤ ਹੁੰਦਾ ਹੈ। ਤਾਂ ਇਸ ਵਕਤ ਘਰ ਦੇ ਵਿੱਚ ਉਹਨਾਂ ਦੇ ਭਰਾ ਮੌਜੂਦ ਨੇ ਸਾਡੇ ਨਾਲ ਤੇ ਭਰਾ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਰਨੀ ਰਹੀ ਹੈ, ਕਿੰਨਾ ਕੁ ਉਹਨਾਂ ਨੇ ਸੰਘਰਸ਼ ਕੀਤਾ, ਕਿਉਂਕਿ ਸੰਘਰਸ਼ ਤੁਸੀਂ ਵੇਖ ਹੀ ਸਕਦੇ ਹੋ ਕਿ ਕੱਚੀਆਂ ਕੰਧਾਂ ਨੇ ਤੇ ਕੱਚੀਆਂ ਕੰਧਾਂ ਦੇ ਵਿੱਚ ਹੀ ਸੰਘਰਸ਼ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਨਾਂ ਕੰਧਾਂ ਚੋਂ ਉੱਠਣਾ ਜਿਹੜਾ ਹੈ ਬਹੁਤ ਔਖਾ ਹੈ ਤੇ ਇਸ ਕੰਧਾਂ ਚੋਂ ਹੀ, ਇਹਨਾਂ ਕੰਧਾਂ ਚੋਂ ਹੀ ਉੱਠੀ ਹੈ ਉਹ ਲਹਿਰ ਜਿਸ ਨੇ ਅੱਜ ਸਾਰੀ ਦੁਨੀਆ ਨੂੰ ਦੱਸ ਦਿੱਤਾ ਹੈ ਕਿ ਆਖਰ ਪਰਮ ਕੌਣ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਸੀਂ ਪਰਮ ਦੇ ਭਰਾ ਹੋ?
ਹਾਂਜੀ।
ਕਿਵੇਂ ਦੀ ਜਰਨੀ ਰਹੀ ਹੈ ਪਰਮ ਦੀ, ਕਿੰਨਾ ਕੁ ਸੰਘਰਸ਼ ਕੀਤਾ ਹੈ?
ਬਹੁਤ ਸੰਘਰਸ਼ ਕੀਤਾ ਜੀ ਉਹਨੇ, ਬਹੁਤ ਜ਼ਿਆਦਾ।
ਕਿਵੇਂ ਦੀ ਹੁੰਦੀ ਸੀ ਛੋਟੀ, ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ?
ਹਾਂਜੀ, ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ ਜੀ ਉਹਨੂੰ, ਸਕੂਲ 'ਚ ਵੀ ਗਾਉਂਦੀ ਰਹੀ ਹੈ ਜੀ।
ਹੂੰ ਹੂੰ ਤੇ ਮਾਪਿਆਂ ਨੇ ਕਦੇ ਰੋਕਿਆ ਨਹੀਂ ਵੀ ਕੁੜੀ ਹੈ ਜਾਂ ਗਾ ਨਾ, ਕਿ ਮਾਪਿਆਂ ਨੇ ਸਪੋਰਟ ਕੀਤਾ?
ਹਾਂਜੀ।
ਮੰਮੀ ਡੈਡੀ ਨੇ ਬਹੁਤ ਸਪੋਰਟ ਕੀਤਾ, ਇਹਨਾਂ ਜਮਾਂ ਨਹੀਂ ਰੋਕਿਆ ਜੀ ਉਹਨੂੰ।
ਮਤਲਬ ਜਦੋਂ ਪਰਮ ਗਾਉਂਦੀ ਹੁੰਦੀ ਸੀ ਤਾਂ ਤੁਸੀਂ ਕਿੰਨਾ ਕੁ ਸਪੋਰਟ ਕਰਦੇ ਹੁੰਦੇ ਸੀ ਉਹਨੂੰ?
ਬਹੁਤ ਸਪੋਰਟ ਕਰਦੇ ਹੁੰਦੇ ਸੀਗੇ ਜੀ, ਬਹੁਤ ਜ਼ਿਆਦਾ।
ਹੂੰ ਹੂੰ
ਉਹਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ ਅਤੇ ਅਸੀਂ ਘਰਦਿਆਂ ਵੀ ਨਹੀਂ ਰੋਕਿਆ ਗਾ ਅਤੇ ਘਰਦਿਆਂ ਨੇ ਫੁੱਲ ਸਪੋਰਟ ਕੀਤੀ ਸੀਗੀ ਅਤੇ ਹੁਣ ਵੀ ਕਰਦੇ ਆ ਜੀ।
ਹੂੰ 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 ਤੇ ਮੰਮੀ ਡੈਡੀ ਕੀ ਕਰਦੇ ਤੁਹਾਡੇ?
ਮੰਮੀ ਡੈਡੀ, ਮੰਮਾ ਘਰਾਂ 'ਚ ਕੰਮ ਕਰਦੇ, ਡੈਡੀ ਦਿਹਾੜੀ ਜਾਂਦਾ ਜੀ।
ਤੇ ਅੱਜ ਜਦੋਂ ਬੜੀ ਮੁਸ਼ਕਿਲ ਨਾਲ ਜਦੋਂ ਘਰ ਦਾ ਗੁਜ਼ਾਰਾ ਚੱਲਦਾ ਹੋਵੇ ਹਨਾ, ਤੇ ਇੱਕ ਨਾਮ ਤੁਹਾਡੇ ਘਰ ਚੋਂ ਅਜਿਹਾ ਉੱਠਿਆ ਪਰਮ ਦਾ ਕਿ ਅੱਜ ਲੋਕ ਉਹਨੂੰ ਬਹੁਤ ਸਾਰਾ ਪਿਆਰ ਦੇ ਰਹੇ ਨੇ, ਤਾਂ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਤਾਂ ਦੋਸਤੋ, ਇਹ ਕਮਰਾ ਹੈ ਤੇ ਇਹ ਇਹਨਾਂ ਦਾ ਪਰਿਵਾਰ ਜਿਹੜਾ ਇਸ ਕਮਰੇ ਦੇ ਵਿੱਚ ਹੀ ਰਹਿੰਦਾ। ਉਹਨਾਂ ਦੇ ਭਰਾ ਤੋਂ ਪੁੱਛਾਂਗੇ, ਇਹ ਹਾਰਮੋਨੀਅਮ ਉਹਨਾਂ ਦਾ ਹੈ, ਪਰਮ ਦਾ ਹੈ?
ਹਾਂਜੀ ਹਾਂਜੀ, ਇਹ ਉਹਦਾ ਹੀ ਹੈ, ਪਰਮ ਦਾ ਹੀ ਹੈ। ਇਹ ਤੋਂ ਹੀ ਮਤਲਬ ਕਿ ਸਿੱਖੇ ਸੁੱਖਿਆ ਜੀ ਪਰਮ।
ਤੇ ਆ ਜਿਹੜੇ ਮੈਡਲ ਨੇ ਸਾਰੇ ਪਰਮ ਦੇ ਹੀ ਨੇ?
ਹਾਂਜੀ ਹਾਂਜੀ, ਇਹ ਵੀ ਸਾਰੇ ਪਰਮ ਦੇ ਆ, ਸਕੂਲ ਦੇ ਆ ਜੀ ਸਾਰੇ।
ਕਿੰਨੇ ਕੁ ਭੈਣ ਭਰਾ, ਕਿੰਨੇ ਭੈਣ ਭਰਾ ਹੋ?
ਅਸੀਂ ਚਾਰ ਭੈਣ ਭਰਾ ਹੈ।
ਤੇ ਬਾਕੀ ਕੀ ਕਰਦੇ ਨੇ? ਪਰਮ ਹਜੇ ਵੀ ਪੜ੍ਹਦੀ ਹੈ ਕਿ ਹੁਣ ਕਿੱਥੇ ਹੈ ਉਹ?
ਪਰਮ ਬੀਕੌਮ ਕਰੀ ਜਾਂਦੀ ਹੈ ਜੀ ਅਤੇ ਵੱਡੀ ਭੈਣ ਮੇਰੀ ਵਿਆਹੀ ਹੋਈ ਆ ਅਤੇ ਬ੍ਰਦਰ ਵੀ ਪਲੱਸ 2 ਕਰੀ ਜਾਂਦਾ।
ਹੂੰ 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 ਤੇ ਤੁਸੀਂ ਕੀ ਕਰਦੇ ਹੋ?
ਮੈਂ ਪਲੱਸ 1 ਪੜ੍ਹਦਾ ਪਿਆ ਜੀ।
ਅੱਛਾ ਜੀ, ਤੇ ਹੁਣ ਪਰਮ ਇਸ ਵਕਤ ਕਿੱਥੇ ਹੈ?
ਚੰਡੀਗੜ੍ਹ।
ਅੱਛਾ, ਕੀ ਕੀ ਕੁਝ ਬਦਲਿਆ ਹੈ? ਕਿਉਂਕਿ ਅੱਜ ਜੇਕਰ ਆਪਾਂ ਗੂਗਲ ਤੇ ਸਰਚ ਮਾਰਦੇ ਆ ਨਾ ਦੁਨੇਕੇ ਪਿੰਡ, ਤਾਂ ਉਹ ਇਹੀ ਰਿਕਮੈਂਡ ਕਰਦਾ ਹੈ ਵੀ ਪਰਮ ਦਾ ਪਿੰਡ ਹੈ, ਤਾਂ ਅੱਜ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਬਹੁਤ ਮਾਣ ਮਹਿਸੂਸ ਹੁੰਦਾ ਜੀ।
ਹੂੰ
ਕਿਸੇ ਟਾਈਮ ਸਾਡੇ ਕੋਈ ਘਰੇ ਵੀ ਨਹੀਂ ਆਉਂਦਾ ਸੀਗਾ ਅਤੇ ਅੱਜ ਉਹ ਵੀ ਆਉਂਦੇ ਆ ਜੀ।
ਹੂੰ ਹੂੰ
ਅਤੇ ਮੈਨੂੰ ਸਕੂਲ 'ਚ ਹੀ ਮੇਰੇ ਯਾਰ ਦੋਸਤ ਪੁੱਛਦੇ ਹੁੰਦੇ ਆ ਅਤੇ ਬਹੁਤ ਜ਼ਿਆਦਾ ਮਾਣ ਹੁੰਦਾ ਜੀ।
ਹੂੰ ਉਹ ਤੁਹਾਡੀ ਸਕੂਲ ਚ ਪੜ੍ਹੀ ਹੈ?
ਨਹੀਂ ਨਹੀਂ, ਇੱਥੇ ਪੜ੍ਹੀ, ਪਿੰਡ ਹੀ ਪੜ੍ਹੀ ਸੀਗੀ ਪਹਿਲਾਂ।
ਹੂੰ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਸਾਡੀ ਗਲੀ ਦੀ ਕੁੜੀ ਇੰਨਾ ਕੁ ਹੋ ਕੇ ਵੀ ਹੈ ਨਾ ਮਿਹਨਤ ਕਰ ਰਹੀ ਜਾਂਦੀ ਆ ਅਤੇ ਵਧੀਆ ਲੱਗਾ।
ਹੂੰ ਤੁਹਾਡੇ ਨਾਲ ਤਾਂ ਪੜ੍ਹੀ ਹੈ, ਪੜ੍ਹਨ ਚ ਵੀ ਕਹਿੰਦੇ ਹੁਸ਼ਿਆਰ ਸੀਗੀ ਤੇ ਗਾਉਣ ਚ ਵੀ ਹੁਸ਼ਿਆਰ ਸੀਗੀ। ਤੇ ਕਿੱਦਾਂ ਦੀ ਹੁੰਦੀ ਸੀਗੀ ਨਿੱਕੀ ਜਿਹੀ ਆ? ਨਿੱਕੇ ਨਿੱਕੇ ਤੁਸੀਂ ਪੜ੍ਹੇ ਹੋ ਇਕੱਠੇ ਹਨਾ, ਕਿਵੇਂ ਦਾ ਬਿਹੇਵੀਅਰ ਆ ਉਹਨਾਂ ਦਾ, ਕਿਵੇਂ ਟਰੀਟ ਕਰਦੇ ਆ ਲੋਕਾਂ ਨੂੰ?
ਬਹੁਤ ਜ਼ਿਆਦਾ ਵਧੀਆ ਵਾ ਉਹ, ਬਹੁਤ ਵਧੀਆ ਕੁੜੀ ਆ ਅਤੇ ਸਾਰਿਆਂ ਨੂੰ ਵਧੀਆ ਬੁਲਾਉਂਦੀ ਆ, ਬਹੁਤ ਚੰਗਾ ਸੁਭਾਅ ਉਹਦਾ।
ਤੇ ਹੁਣ ਜਦੋਂ ਗਾਣਾ ਚੱਲਿਆ ਉਸ ਤੋਂ ਬਾਅਦ ਮਿਲਣ ਆਈ ਹੈ?
ਉਸ ਤੋਂ ਬਾਅਦ ਹਾਂਜੀ ਆਈ ਆ ਅਤੇ ਉਸ ਤੋਂ ਬਾਅਦ ਫੇਰ ਚਲੀ ਗਈ।
ਅੱਛਾ, ਕਦੇ ਕਹਿੰਦੀ ਸੀਗੀ ਵੀ ਜਦੋਂ ਮਿਹਨਤ ਕਰਦੀ ਸੀਗੀ ਵੀ ਇੱਕ ਦਿਨ ਗਾਣਾ ਚੱਲੇਗਾ ਜਾਂ ਮਿਹਨਤਾਂ ਨੂੰ ਰੰਗ ਲੱਗੇਗਾ, ਤੁਹਾਡੇ ਨਾਲ ਸ਼ੇਅਰ ਕੀਤੀਆਂ ਕਦੇ ਗੱਲਾਂ?
ਸ਼ੇਅਰ ਤਾਂ ਨਹੀਂ ਹਾਲੇ ਕੀਤੀਆਂ, ਬਟ ਮੈਨੂੰ ਲੱਗਦਾ ਸੀ ਵੀ ਚੜ੍ਹ ਜੂਗੀ ਕੁੜੀ ਅਤੇ ਚੜ੍ਹ ਗਈ ਆ।
ਸਾਰਿਆਂ ਨੂੰ ਹੁੰਦਾ ਸੀਗਾ ਵੀ ਕੁੜੀ ਚੱਲ ਜੂਗੀ?
ਹਾਂਜੀ ਹਾਂਜੀ, ਕਿਉਂਕਿ ਉਹ ਗਾਉਂਦੀ ਹੁੰਦੀ ਸੀ ਨਾ ਅਤੇ ਇਸ ਕਰਕੇ ਗਾ ਲੈਂਦੀ ਸੀ ਗਾਣੇ।
ਹੂੰ ਬਚਪਨ ਤੋਂ ਹੀ ਸਿੱਖਦੀ ਸੀਗੀ, ਗਾਉਂਦੀ ਹੁੰਦੀ ਸੀ?
ਹਾਂਜੀ ਹਾਂਜੀ, ਬਚਪਨ ਤੋਂ ਹੀ ਗਾਈ ਜਾਂਦੀ ਆ।
ਹੂੰ ਅੱਛਾ, ਕਿੱਥੇ ਪੜ੍ਹਦੇ ਕਿੱਥੇ ਹੁੰਦੇ ਸੀਗੇ?
ਆ ਸਕੂਲ 'ਚ ਪਿੰਡ 'ਚ ਹੀ।
ਲੋ ਜੀ, ਪਰਮ that girl Param
ਆਏ ਹਾਏ, ਕੁੜੀ ਨੇ ਕਿਆ ਨਾਮ ਕਮਾ ਲਿਆ, ਇਹਨੂੰ ਕਹਿੰਦੇ ਨੇ ਸਹੀ।
ਕਹਿੰਦੇ ਨੇ ਡਾਊਨ ਟੂ ਅਰਥ, ਇਹਨੂੰ ਕਹਿੰਦੇ ਨੇ ਡਾਊਨ ਟੂ ਅਰਥ।
ਇੱਕ ਮੈਂ ਜਿਹੜਾ ਰੀਅਲੀ ਫੈਨ ਹੋਇਆ ਨਾ, ਇੱਕ ਇਹ ਪਰਮ ਦਾ ਭੈਣਾਂ ਵਰਗੀ ਹੈ, ਦੂਜਾ ਇੱਕ ਮੁੰਡਾ ਸਾਬਾ ਯਾਰ, ਉਹ ਵੀ ਅਖੀ ਉਹ ਵੀ ਗਰੀਬ ਘਰਾਣੇ ਦੇ ਵਿੱਚੋਂ ਉੱਠਿਆ, ਜਿੰਨੇ ਇੱਕ ਤੁਹਾਨੂੰ ਯਾਦ ਹੋਵੇ Song ਆਇਆ ਮੈਂ ਕਰਕੇ ਫਲਾਈ ਆਵਾਂ, ਜੇ ਤੂੰ ਬੁਲਾਵੇਂ ਹਾਣੀ ਦੀ ਹੈ,
ਸਾਬਾ। ਅੱਛਾ ਅੱਛਾ ਅੱਛਾ। ਨਹੀਂ, ਮੈਂ ਕਰ ਗਿਆ।
ਨੀ ਮੈਂ ਕਰਕੇ ਫਲਾਈ ਆਵਾਂ,
ਬੜਾ ਵਾਇਰਲ ਹੋਇਆ ਸੀ।
ਉਹ ਵੀ ਵਾਇਰਲ ਆ।
ਉਹ ਵੀ ਬੜਾ ਵਾਇਰਲ ਹੋਇਆ ਸੀ।
ਉਹ ਵੀ ਉਹਨੇ ਵੀ ਅਜੇ ਥੋੜੇ ਕੁ ਗੀਤ ਆਏ ਨੇ। ਇਹ ਦੋ ਜਿਹਨੇ ਨੇ ਜਿਹੜੇ ਮੈਂ ਵੇਖਦਾ ਪਿਆ ਵਾਂ ਇਸ ਟਾਈਮ, ਬਹੁਤ ਜ਼ਿਆਦਾ ਗਰੀਬ ਘਰਾਣੇ ਦੇ ਵਿੱਚੋਂ ਉੱਠੇ ਨੇ ਤੇ ਉੱਠ ਕੇ ਆਪ ਹੀ ਗਾਣਾ ਗਾ ਰਹੇ ਨੇ, ਆਪ ਹੀ ਲਿਖ ਰਹੇ ਨੇ, ਕੋਈ ਤੀਜਾ ਬੰਦਾ ਹੀ ਨਹੀਂ ਉਹਨਾਂ ਨੇ ਵਿੱਚ ਪਾਇਆ।
ਅੱਛਾ, ਮੇਨ ਚੀਜ਼ ਇਹੀ ਹੁੰਦੀ ਹੈ ਕਿ ਤੁਸੀਂ ਖੁਦ ਹੀ ਲਿਖੋ, ਖੁਦ ਹੀ ਉਹਨੂੰ ਗਾਓ।
ਖੁਦ ਹੀ ਗਾਓ। ਤੇ ਸਭ ਤੋਂ ਵੱਡੀ ਗੱਲ, ਜਿਹੋ ਜਿਹੇ ਹੈ ਨੇ ਉਹੋ ਜਿਹੇ ਹੀ ਅੱਗੇ ਨਜ਼ਰ ਆਏ ਨੇ,
ਅੱਛਾ,
ਅੱਗੇ ਆ।
ਕਿ ਕੋਈ ਉਹ ਵਿੱਚ ਆਰਟੀਫੀਸ਼ੀਅਲ ਮੇਕਅਪ ਨਹੀਂ, ਕੋਈ ਕੁਛ ਨਹੀਂ।
ਤੁਸੀਂ ਦੇਖੋ
ਜਿਹੋ ਜਿਹੀ ਸਾਦੀ ਉਹ ਜਾਂਦੀ ਹੁੰਦੀ ਸੀ, ਰਿਐਲਿਟੀ ਐ ਸੀ, ਉਸੇ ਰਿਐਲਿਟੀ ਦੇ ਵਿੱਚ ਉਹਨੇ ਬਣਾਇਆ ਕਿ ਮੈਂ ਇਹੋ ਜਿਹੀ ਹਾਂ ਤੇ
ਜੋ ਰਿਐਲਿਟੀ ਹੈ ਉਹੀ ਨਜ਼ਰ ਆ ਰਹੀ।
ਤੇ ਸ਼ੂਟ ਵੀ ਉਹਨੇ ਮੇਰੇ ਖਿਆਲ ਨਾਲ ਆਪਣੇ ਪਿੰਡ ਦੇ
ਇਹੋ ਜਿਹੀ ਹੀ ਉੱਤੋਂ ਹੀ ਹੈ।
ਸ਼ੂਟ ਵੀ
ਵਿੱਚ ਹੀ ਸ਼ੂਟ ਕਰਾਇਆ
ਹਾਂ,
ਪਿੰਡ ਦੇ ਬੱਚਿਆਂ ਦੇ ਨਾਲ ਹੀ ਸ਼ੂਟ ਕਰਾਇਆ ਪਿੱਛੇ, ਮਤਲਬ ਕਿ ਉਹਦੇ ਯਾਰ ਦੋਸਤ ਖਲੋਤੇ ਹੋਏ ਨੇ
ਉਹਨੇ।
ਉਹਦੇ ਹੀ ਸਾਰੇ ਖੜੇ ਹੋਏ ਨੇ।
ਜਿਹੜੇ।
ਤੇ ਉਹ ਵੇਖੋ,
ਉਹੀ ਜਿਹੜਾ ਰੈਗੂਲਰ ਕੱਪੜੇ ਪਾਉਂਦੀ, ਉਹੀ ਉਹਨੇ ਕੱਪੜੇ ਪਾ ਕੇ ਉਹੀ ਚ ਉਹਨੇ ਗਾਣਾ।
ਕਹਿੰਦੇ ਨੇ ਨਾ ਕਿ ਜਦੋਂ ਰੱਬ ਸੋਹਣੇ ਨੇ ਬਾਂਹ ਫੜਨੀ ਹੈ ਨਾ, ਉਦੋਂ ਇਹ ਨਹੀਂ ਵੇਖਣਾ ਕਿ ਤੇਰੇ ਕੋਲ ਚੰਗਾ ਘਰ, ਕੋਠੀ, ਪੈਸਾ ਹੈ ਕਿ ਨਹੀਂ ਹੈ।
ਹੂੰ।
ਰੱਬ ਸੋਹਣੇ ਨੇ ਜਦੋਂ ਬਾਂਹ ਫੜਨੀ ਹੈ, ਉਦੋਂ ਤੁਹਾਨੂੰ ਗਰੀਬ ਘਰਾਣੇ ਦੇ ਵਿੱਚੋਂ ਵੀ ਚੁੱਕ ਲੈਣਾ ਹੈ।
ਲੇਕਿਨ right now golden time start ਹੋ ਗਿਆ ਉਹਨਾਂ ਦਾ, ਠੀਕ ਹੈ,
ਵੇਖੋ ਨਾ। ਹਾਂ,
ਹਾਂ ਬਿਲਕੁਲ,
ਬਹੁਤ
ਹੁਣ ਦੁਨੀਆ ਉਹਨਾਂ ਦੇ ਪਿੱਛੇ ਪਿੱਛੇ।
ਪਿੱਛੇ ਪਿੱਛੇ।
ਹਾਂ
ਇਸ ਟਾਈਮ ਤੁਸੀਂ ਦੇਖੋ ਨਾ, ਉਹ ਦੱਸਦੇ ਪਏ ਨੇ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਵਿੱਚ ਉਹਨਾਂ ਦੀਆਂ ਰਿਕਾਰਡਿੰਗਾਂ ਚੱਲਦੀਆਂ ਪਈਆਂ ਨੇ।
ਉਹ ਚੰਡੀਗੜ੍ਹ ਵਿੱਚ ਨੇ।
ਨਵੇਂ ਤੋਂ ਨਵਾਂ ਗੀਤ ਜਿਹੜਾ ਉਹਦੀ ਜਿਹੜੀ ਤਿਆਰੀ ਸ਼ੁਰੂ ਹੋ ਗਈ ਹੋਈ ਹੈ ਤੇ
ਉਹਨਾਂ ਦਾ ਬਿਲਕੁਲ
ਤਿਆਰੀ ਸ਼ੁਰੂ।
ਤੁਹਾਨੂੰ ਬੜੇ ਬੜੇ ਵੱਡੇ ਇਸ ਟਾਈਮ ਸਟਾਰ ਜਿਹੜੇ ਨੇ ਪਰਮ that girl ਦੇ ਨਾਲ ਨਜ਼ਰ ਆਣਗੇ ਤੁਹਾਨੂੰ।
ਨਜ਼ਰ ਆਉਣਗੇ, ਬਿਲਕੁਲ ਆਉਣਗੇ।
ਨਜ਼ਰ ਆ
ਤੁਸੀਂ ਦੇਖੋ ਕਿ ਯਾਰ ਉਹ ਮਾਈਕ ਦੇ ਅੱਗੇ ਉਹਨਾਂ ਕੋਲ ਬੋਲਿਆ ਨਹੀਂ ਜਾਂਦਾ ਪਿਆ, ਕਿਉਂਕਿ ਕਦੀ ਇਹੋ ਜਿਹਾ ਮੌਕਾ ਆਇਆ ਨਹੀਂ ਹੈ, ਕਦੀ ਕੋਈ ਬੋਲੇ ਉਹਨਾਂ ਕੋਲ ਸਹੀ ਤਰ੍ਹਾਂ ਉਹਨਾਂ ਕੋਲ ਬੋਲਿਆ ਨਹੀਂ ਜਾਂਦਾ ਪਿਆ ਕਿ ਅਸੀਂ ਸੋਸ਼ਲ ਮੀਡੀਆ ਤੇ
ਆਇਆ ਹੀ ਨਹੀਂ ਕਿ ਕਦੀ ਉਹਨਾਂ
ਪਤਾ ਨਹੀਂ ਇਸ ਤੋਂ ਪਹਿਲੇ ਕੋਈ ਸੋਸ਼ਲ ਮੀਡੀਆ ਵਾਲਾ ਉਹਨਾਂ ਦੇ ਪਿੰਡ ਵੜਿਆ ਵੀ ਕਿ ਨਹੀਂ
ਕਿਵੇਂ ਬੋਲਾਂਗੇ।
ਉਹ ਕਹਿੰਦੇ ਸਾਡੇ ਘਰ ਨਹੀਂ
ਵੜਿਆ। ਦੇਖੋ,
ਵੜਿਆ ਹੀ ਨਹੀਂ ਨਾ, ਕਦੀ ਘਰ ਨਹੀਂ ਸੀ
ਕੋਈ ਆਂਦਾ ਸੀ।
ਹਾਂਜੀ,
ਆਂਦਾ, ਸਾਡੇ ਗੁਆਂਢੀ ਕਦੀ ਕਹਿੰਦਾ ਸਾਡੇ ਘਰ ਨਹੀਂ ਸੀ ਆਏ, ਤੇ ਅੱਜ ਉਹ ਤਾਰੀਫਾਂ ਕਰਨ ਡਏ ਨੇ, ਤੇ ਇਹ ਸਭ ਤੋਂ ਵੱਡੀ ਅਚੀਵਮੈਂਟ ਹੈ ਹੀ ਹੈ।
ਲੋ ਜੀ, ਇਸ ਟਾਈਮ ਹਰ ਬੰਦੇ ਨੂੰ ਇੰਤਜ਼ਾਰ ਹੈ, ਹਰ ਉਹਦੇ ਵਿਊਵਰਸ ਨੂੰ ਇੰਤਜ਼ਾਰ ਹੈ ਕਿ ਕਦੋਂ ਪਰਮ that girl ਦਾ ਨਵਾਂ ਗਾਣਾ ਆਉਂਦਾ।
ਬਿਲਕੁਲ, ਨਵਾਂ ਨਵਾਂ ਗਾਣਾ।
ਅੱਛਾ, ਇੱਕ ਆਪਾਂ ਰੀਲਾਂ ਦੇ ਵਿੱਚ ਉਹਨਾਂ ਦਾ ਗਾਣਾ ਸੁਣਦੇ ਪਏ ਆ, ਮੇਰਾ ਮਾਹੀ ਇੰਨਾ ਸੋਹਣਾ।
ਮੇਰਾ ਮਾਹੀ ਇੰਨਾ ਬੜਾ ਸੋਹਣਾ ਗਾਣਾ ਯਾਰ ਇਹਨਾਂ ਦਾ।
ਹਾਂ
ਇੱਕ ਹੁਸਨ।
ਇਹ ਮੇਰਾ ਖਿਆਲ ਹੈ ਸੈਕਿੰਡ Song ਜਿਹੜਾ ਹੈ ਨਾ, ਉਹ ਉਹਨਾਂ ਦਾ ਉਹੀ ਹੋਣਾ ਚਾਹੀਦਾ, ਠੀਕ ਹੈ।
ਬਿਲਕੁਲ,
ਤੇ ਲੇਕਿਨ ਉਸ ਗਾਣੇ ਨੇ ਵੀ ਧੂਮ ਅਖੀਰ ਹੀ ਮਚਾਣੀ ਜੇ,
ਅਖੀਰ ਮਚਾਣੀ ਹੈ ਬਿਲਕੁਲ।
ਹੁਣ ਤੇ ਸਿਰਫ ਇੰਤਜ਼ਾਰ ਹੈ।
ਮੇਰਾ ਮਾਹੀ ਇੰਨਾ ਸੋਹਣਾ ਕਿ ਮੈਂ। ਲੋ ਜੀ, ਐਸੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਣਾ। ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਰੱਖੋ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।